ਰੈਡੀ। ਮਨੋਵਿਗਿਆਨੀਆਂ ਨੇ ਮਨੁੱਖੀ ਜੀਵਨ ਨੂੰ ਵੱਖ-ਵੱਖ ਪੜਾਵਾਂ ਵਿੱਚ ਵੰਡ ਕੇ ਉਸਨੂੰ ਡੂੰਘਾਈ ਨਾਲ ਸਮਝਣ ਦੀ ਕੋਸ਼ਿਸ਼ ਕੀਤੀ ਹੈ ਡੰਡੀ। ਇਹਨਾਂ ਪੜਾਵਾਂ ਵਿੱਚੋਂ ਬਚਪਨ ਜਾਂ ਬਾਲ ਅਵਸਥਾ ਨੂੰ ਸਭ ਤੋਂ ਮਹੱਤਵਪੂਰਨ ਅਤੇ ਨਿਰਣਾਇਕ ਮੰਨਿਆ ਜਾਂਦਾ ਹੈ, ਕਿਉਂਕਿ ਇਹੀ ਉਮਰ ਸੁਭਾਅ, ਆਦਤਾਂ, ਸੰਸਕਾਰਾਂ ਅਤੇ ਗੁਣਾਂ ਦੀ ਬੁਨਿਆਦ ਰੱਖਦੀ ਹੈ ਡੰਡੀ। ਇਸ ਲਈ ਬੱਚਿਆਂ ਦੀ ਸ਼ਖ਼ਸੀਅਤ ਅਤੇ ਭਵਿੱਖ ਨਿਰਮਾਣ ਵਿੱਚ ਮਾਪਿਆਂ ਦੀ ਭੂਮਿਕਾ ਸਭ ਤੋਂ ਅਹਿਮ ਹੈ ਡੰਡੀ। ਅੱਜ ਅਕਸਰ ਵੇਖਣ ਵਿੱਚ ਆ ਰਿਹਾ ਹੈ ਕਿ ਬੱਚਿਆਂ ਦੇ ਸੁਭਾਅ ਵਿੱਚ ਜ਼ਿੱਦ, ਚਿੜਚਿੜਾਪਨ ਅਤੇ ਅਸਹਿਣਸ਼ੀਲਤਾ ਵੱਧ ਰਹੀ ਹੈ ਡੰਡੀ। ਉਹ ਹਾਰ ਸਹਿਣਾ ਨਹੀਂ ਚਾਹੁੰਦੇ ਅਤੇ ਛੋਟੀਆਂ ਗੱਲਾਂ ਉੱਤੇ ਗੁੱਸੇ ਹੋ ਜਾਂਦੇ ਹਨ ਡੰਡੀ। ਇਸ ਦੇ ਨਾਲ ਹੀ ਸਰੀਰ ਕਮਜ਼ੋਰ ਹੋ ਰਹੇ ਹਨ ਅਤੇ ਮੌਸਮੀ ਬਦਲਾਅ ਝੱਲਣ ਦੀ ਸਮਰੱਥਾ ਘਟਦੀ ਜਾ ਰਹੀ ਹੈ ਡੰਡੀ। ਜਿਹੜੀ ਮਿੱਟੀ ਵਿੱਚ ਖੇਡ, ਲਿਟ ਅਤੇ ਲਿੱਬੜ ਕੇ ਬੱਚੇ ਕਦੇ ਮਜ਼ੇ ਦੀ ਨੀਂਦ ਸੌਂਦੇ ਸਨ, ਅੱਜ ਮਾਪਿਆਂ ਨੇ ਉਸ ਮਿੱਟੀ ਤੋਂ ਖੇਡਾਂ ਦਾ ਸੁੱਖ ਖੋਹ ਕੇ ਉਹਨਾਂ ਨੂੰ ਮੋਬਾਈਲਾਂ ਉੱਤੇ ਵੀਡੀਓ ਗੇਮਾਂ ਦੀ ਆਦਤ ਪਾ ਦਿੱਤੀ ਹੈ ਡੰਡੀ। ਇਸ ਨਾਲ ਬੱਚੇ ਸਿਰਫ਼ ਸਰੀਰਕ ਹੀ ਨਹੀਂ, ਸਗੋਂ ਮਾਨਸਿਕ ਤੌਰ ਉੱਤੇ ਵੀ ਕਮਜ਼ੋਰ ਹੋ ਰਹੇ ਹਨ ਡੰਡੀ। ਪਹਿਲੇ ਬੋਲ ਉੱਤੇ ਮਾਪੇ ਬੱਚਿਆਂ ਦੀ ਹਰ ਜ਼ਿੱਦ ਪੂਰੀ ਕਰਨਾ ਚਾਹੁੰਦੇ ਹਨ ਡੰਡੀ। ਚਾਅ ਪੂਰੇ ਕਰਨਾ ਮਾੜੀ ਗੱਲ ਨਹੀਂ, ਪਰ ਜਦੋਂ ਇਹ ਆਦਤ ਬਣ ਜਾਂਦੀ ਹੈ ਤਾਂ ਬੱਚਿਆਂ ਦੇ ਅੰਦਰੋਂ ਸਬਰ ਅਤੇ ਸਹਿਣਸ਼ੀਲਤਾ ਦੇ ਗੁਣ ਲਗਭਗ ਖ਼ਤਮ ਹੋ ਜਾਂਦੇ ਹਨ ਡੰਡੀ। ਰੈਡੀ। ਬੱਚਿਆਂ ਨੂੰ ਹਾਣੀਆਂ ਨਾਲ ਖੇਡਣ ਤੋਂ ਰੋਕਣਾ, ਉਹਨਾਂ ਦੀਆਂ ਛੋਟੀਆਂ-ਮੋਟੀਆਂ ਲੜਾਈਆਂ ਵਿੱਚ ਵੱਡਿਆਂ ਦਾ ਸ਼ਾਮਿਲ ਹੋ ਜਾਣਾ ਅਤੇ ਮਾਮੂਲੀ ਸੱਟ-ਫੇਟ ਲੱਗਣ ਉੱਤੇ ਵੀ ਦਲੇਰੀ ਦੇਣ ਦੀ ਬਜਾਏ ਡਰਾਉਣਾ ਜਾਂ ਹੱਦ ਤੋਂ ਵੱਧ ਝਿੜਕਣਾ ਆਦਿ ਗੱਲਾਂ ਉਹਨਾਂ ਦੇ ਸਮਾਜਿਕ ਅਤੇ ਮਾਨਸਿਕ ਵਿਕਾਸ ਵਿੱਚ ਵੱਡੀ ਰੁਕਾਵਟ ਬਣ ਰਹੀਆਂ ਹਨ ਡੰਡੀ।
ਬੱਚਿਆਂ ਦੇ ਹਰ ਕੰਮ ਵਿੱਚ ਮਾਪਿਆਂ ਦੀ ਅਤਿ ਸ਼ਮੂਲੀਅਤ ਉਹਨਾਂ ਦੀ ਲੀਡਰਸ਼ਿਪ ਕੁਆਲਿਟੀ ਨੂੰ ਜਨਮ ਲੈਣ ਤੋਂ ਰੋਕਦੀ ਹੈ ਡੰਡੀ। ਨਤੀਜੇ ਵਜੋਂ ਅਜਿਹੇ ਬੱਚੇ ਵੱਡੇ ਹੋਣ ਉੱਤੇ ਵੀ ਹਰ ਕੰਮ ਲਈ ਸਹਾਰੇ ਦੀ ਭਾਲ ਕਰਦੇ ਹਨ ਡੰਡੀ। ਕਈ ਵਾਰ ਉਹ ਉਹਨਾਂ ਕੰਮਾਂ ਨੂੰ ਵੀ ਛੱਡ ਦਿੰਦੇ ਹਨ ਜਿਨ੍ਹਾਂ ਵਿੱਚ ਬਿਨਾਂ ਸਹਾਰੇ ਅੱਗੇ ਵਧਣ ਦੀ ਲੋੜ ਹੁੰਦੀ ਹੈ ਡੰਡੀ। ਬੱਚਿਆਂ ਦੇ ਸਿੱਖਣ ਦਾ ਦਾਇਰਾ ਸਿਰਫ਼ ਮਾਂ ਪੱਖੀ ਜਾਂ ਪਿਓ ਪੱਖੀ ਤਜਰਬੇ ਤੱਕ ਸੀਮਤ ਨਹੀਂ ਹੋਣਾ ਚਾਹੀਦਾ ਡੰਡੀ। ਉਹਨਾਂ ਨੂੰ ਘਰ ਦੇ ਹਰ ਬਜ਼ੁਰਗ ਅਤੇ ਵੱਡੇ-ਛੋਟੇ ਤੋਂ ਸਿੱਖਣ ਦੇ ਬਰਾਬਰ ਮੌਕੇ ਮਿਲਣੇ ਚਾਹੀਦੇ ਹਨ ਡੰਡੀ। ਬੱਚਿਆਂ ਨੂੰ ਇਹ ਸਿਖਾਉਣਾ ਲਾਜ਼ਮੀ ਹੈ ਕਿ ਉਹ ਵੱਡਿਆਂ ਦੀਆਂ ਝਿੜਕਾਂ ਜਾਂ ਹਾਣੀਆਂ ਦੇ ਹਾਸਿਆਂ ਵਿੱਚ ਕੀਤੇ ਮਜ਼ਾਕਾਂ ਨੂੰ ਦਿਲ ਉੱਤੇ ਲਗਾਉਣ ਦੀ ਬਜਾਏ ਅਨੰਦ ਲੈਣ ਦੇ ਕਾਬਿਲ ਬਣ ਸਕਣ ਡੰਡੀ। ਇਹੀ ਸਿੱਖਿਆ ਉਹਨਾਂ ਨੂੰ ਜੀਵਨ ਵਿੱਚ ਹੋਰ ਮਜ਼ਬੂਤ ਅਤੇ ਹਿੰਮਤੀ ਬਣਾਉਂਦੀ ਹੈ ਡੰਡੀ। ਬਚਪਨ ਦੀਆਂ ਸਹੂਲਤਾਂ ਤੋਂ ਵੱਧ ਬਚਪਨ ਦੇ ਅਨੁਭਵ ਮਹੱਤਵਪੂਰਨ ਹਨ ਡੰਡੀ। ਬੱਚਿਆਂ ਨੂੰ ਜੀਵਨ ਦੀਆਂ ਛੋਟੀਆਂ-ਮੋਟੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ, ਨਵੀਆਂ ਖੋਜਾਂ ਅਤੇ ਰਚਨਾਤਮਿਕਤਾ ਦੇ ਮੌਕੇ ਮਿਲਣੇ ਚਾਹੀਦੇ ਹਨ ਕਿਉਂਕਿ।